ਬਾਈ ਜਿੰਨੇ tractor ਦੇਖ ਸਕਦੇ ਹੋ, ਬਾਈ ਕਹਿੰਦਾ ਦੇਣ ਲੈਣ ਵਾਲੇ ਰੇਟ ਦੱਸਾਂਗੇ।
5-4 ਹਜ਼ਾਰ।
ਤਕਰੀਬਨ ਲੱਖ 1.25 ਲੱਖ ਰੁਪਏ ਦਾ ਤੁਹਾਡਾ ਇਹ tractor ਮਗਰ ਫਾਇਦਾ ਹੋਊਗੀ ਹੋਊਗਾ। ਗੇਅਰ ਅਸਲ 'ਚ ਬਾਈ ਇਹ ਅਸਲੀ 855 ਦਾ ਛੋਟਾ ਭਾਈ ਹੈ ਨਾ ਬਾਈ।
ਤੇ ਜੈਨੂੰ ਆਪਣੇ ਸਾਰੇ, ਕਿਸੇ ਦਾ ਮੀਟਰ ਬੈਕ ਨਹੀਂ ਹੋਊਗਾ, ਕਿਸੇ ਦਾ ਕੁਝ ਨਹੀਂ, ਪੇਂਟ ਸ਼ੇਡ ਨਹੀਂ ਹੋਊਗਾ, ਗਾਰੰਟੀ ਹੋਊ।
ਠੀਕ ਹੈ ਜੀ। ਬਾਕੀ ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਬਾਈ ਜੀ ਸੋਨੂੰ ਬਾਈ ਜੀ ਜੌਂਡੀਅਰ ਦੇ ਕਿੰਗ ਨਾਲ ਮਿਲਾਉਣ ਲੱਗਿਆਂਗੇ। ਤੇ ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ। ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੋ ਬਾਈ ਜੀ?
ਠੀਕ ਹੈ।
ਠੀਕ ਹੈ ਬਾਈ, ਕੀ ਨਾਮ ਆ ਬਾਈ ਜੀ ਆਪਣਾ?
ਸੁਖਵੀਰ ਹੈ ਬਾਈ।
ਸੁਖਵੀਰ।
ਹਾਂਜੀ।
ਠੀਕ ਹੈ ਬਾਈ ਜੀ, ਪਿੰਡ ਕਿਹੜਾ ਬਾਈ ਜੀ?
ਫੱਲੜ ਵੀਰੇ।
ਠੀਕ, ਏਰੀਆ ਕਿਹੜਾ ਪੈ ਜਾਂਦਾ ਜੀ?
ਇਹ ਪੱਕਾ ਕਲਾਂ ਪਿੰਡ ਹੈ ਵੀਰੇ, ਵੱਡਾ ਨੇੜੇ।
ਠੀਕ ਹੈ ਜੀ।
ਤੇ ਡੱਬਵਾਲੀ ਬਠਿੰਡਾ ਰੋਡ ਤੋਂ 5 ਕਿਲੋਮੀਟਰ ਹਟਵਾਂ ਹੈ।
ਠੀਕ ਹੈ ਬਾਈ ਜੀ। ਮਤਲਬ
ਰਿਫਾਈਨਰੀ ਰੋਡ ਹੋ ਕੇ ਆਇਆ ਜਾਂਦਾ ਬਠਿੰਡੇ ਕੰਨੀ ਉਹਦਾ।
ਠੀਕ ਹੈ ਜੀ।
ਤੇ ਇਧਰੋਂ ਡੱਬਵਾਲੀਓਂ ਰੁਲਦੂ ਵਾਲੇ ਤੋਂ ਲਿੰਕ ਰੋਡ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ, ਡੱਬਵਾਲੀ ਦੇ ਨੇੜੇ ਪੈ ਜਾਂਦਾ ਬਾਈ ਦਾ ਪਿੰਡ। ਡੱਬਵਾਲੀ ਤੋਂ ਤਕਰੀਬਨ ਹੋਊਗਾ 10 ਕਿਲੋਮੀਟਰ ਦੂਰ।
10 ਕਿਲੋਮੀਟਰ, ਹਾਂਜੀ।
ਠੀਕ ਆ ਬਾਈ ਜੀ। ਤੇ ਕਿੰਨੇ ਕੁ tractor ਅਵੇਲੇਬਲ ਹੁੰਦੇ ਨੇ ਬਾਈ ਜੀ ਆਪਣੇ ਕੋਲ?
ਬਾਈ ਹੁੰਦੇ ਆ, ਬਾਹਲੇ ਨਹੀਂ ਹੁੰਦੇ, 7-8 tractor ਦਾ ਮੈਕਸੀਮਮ 10 ਹੁੰਦੇ ਜ਼ਿਆਦੇ।
ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂ ਹਾਂ, ਹੋ ਗਏ 7-8 ਸਾਲ ਬਾਈ।
ਪੁਰਾਣਾ ਕੰਮ ਹੈਗਾ ਬਾਈ ਜੀ? ਠੀਕ ਆ ਬਾਈ ਜੀ। ਕਾਪੀ ਕਾਗਜ਼ਾਂ ਦੇ ਕਿਵੇਂ ਮਿਲਣਗੇ tractor?
ਬਾਈ ਕਾਪੀ ਕਾਗਜ਼ਾਂ ਦੀ ਗਾਰੰਟੀ ਵੀਰੇ।
ਫੁੱਲ ਗਾਰੰਟੀ ਹੋਊਗੀ।
ਹਾਂਜੀ ਹਾਂਜੀ।
ਠੀਕ ਹੈ ਜੀ। ਚਲੋ ਮਿੱਤਰੋ, ਪਹਿਲਾਂ ਜੌਂਡੀਅਰ ਤੋਂ ਗੱਲਬਾਤ ਸ਼ੁਰੂ ਕਰ ਦਿਆਂਗੇ 5210 ਤੋਂ।
PV 3 number ਹੈ।
ਬਠਿੰਡੇ ਦਾ ਨੰਬਰ ਆ ਮਿੱਤਰੋ।
ਬਠਿੰਡੇ ਦਾ, ਹਾਂ ਹਾਂ।
ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਗੇਅਰ ਪ੍ਰੋ, 4 ਸਪੀਡ, 4x4, ਬਾਕੀ ਐਂਪ ਸਿਸਟਮ ਲੱਗਿਆ ਮਿੱਤਰੋ। ਤੇ ਕਹਿ ਲਈਏ ਬਾਈ ਸ਼ੌਕੀਨ ਬੰਦੇ ਕੋਲ ਆਇਆ, ਐਂਪ ਉਂਪ ਵੀ ਦੇ ਸਕਦੇ ਹੋ ਬਾਈ, ਫੁੱਲ ਸਕਰੀਨ ਲਾਇਆ ਹੋਇਆ। ਤੇ ਅੱਗੇ ਤੁਸੀਂ ਦੇਖ ਸਕਦੇ ਹੋ ਬਾਈ ਜੀ, ਵੱਡੀਆਂ ਪਲੇਟਾਂ ਆ ਗਈਆਂ ਨੇ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
23 ਵੀਰੇ।
ਠੀਕ ਆ ਜੀ, ਟੌਪ ਵਾਲਾ ਮਾਡਲ ਆ। ਟਾਇਰ ਬਈ ਨਾਲ ਦੀ ਨੇ ਇਹਦੇ?
ਹਾਂ, ਨਾਲ ਦੀ।
ਠੀਕ ਹੈ ਜੀ। ਘੰਟੇ ਦੇ ਚੈੱਕ ਕਰ ਬਈ ਕਿੰਨੇ ਕੁ ਚੱਲਿਆ ਹੋਊਗਾ?
ਘੰਟੇ ਬਾਈ ਇਹ ਚੱਲਿਆ 8-900 ਘੰਟਾ ਵੀਰੇ।
ਠੀਕ ਹੈ ਜੀ, 8-900 ਘੰਟਾ ਚੱਲਿਆ ਬਾਈ ਜੀ। ਬਾਕੀ ਚੈੱਕ।
ਜਿੰਨੀ ਵਾਰੰਟੀ ਰਹਿੰਦੀ ਹੈ, ਵਾਰੰਟੀ ਮਿਲ ਜੂਗੀ।
ਠੀਕ ਹੈ ਜੀ। ਲਿਫਟ ਵਾਲੀ ਬਾਈ ਜੀ, ਬਟਨ ਵਾਲੀ ਲਿਫਟ ਆ ਗਈ ਬਾਈ ਜੀ। ਕੰਡੀਸ਼ਨ ਚੈੱਕ ਕਰ ਸਕਦੇ ਹੋ tractor ਦੀ, ਚੰਗਾ ਕੁੱਲ ਮਿਲਾ ਕੇ ਬਾਈ ਜੀ, ਦੇਖ ਸਕਦੇ ਹੋਗੇ ਬਾਈ ਜੀ। ਤੇ ਡਬਲ ਪੀਟੀਓ ਜਾ ਕੇ ਨਾ ਬਾਈ ਜੀ ਇਹ?
ਹਾਂਜੀ ਵੀਰੇ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਪ੍ਰਾਈਸ ਰਹੂਗਾ ਬਾਈ ਜੀ ਇਹਦਾ?
ਇਹ ਵੀਰੇ 9.5 ਲੱਖ ਰੁਪਏ ਦਾ।
ਠੀਕ ਹੈ ਜੀ, 9.5 ਲੱਖ ਰੁਪਇਆ। ਮਾਣ ਤਾਨ ਹੋ ਜੂ ਬਾਈ?
ਬਾਈ ਜਾਇਜ਼ ਹੀ ਆਪਣਾ, ਖੂਹ ਪੱਟਣ ਵਾਲੀ ਗੱਲ ਨਹੀਂ ਕਰਦੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ, ਦੇਣ ਲੈਣ ਵਾਲੇ ਰੇਟ ਹੀ ਆ।
ਹਾਂ ਬਾ ਕੋਈ 5-4 ਹਜ਼ਾਰ।
ਠੀਕ ਹੈ ਬਾਈ, ਜਿੰਨੇ tractor ਦੇਖ ਸਕਦੇ ਹੋ, ਬਾਈ ਕਹਿੰਦਾ ਦੇਣ ਲੈਣ ਵਾਲੇ ਰੇਟ ਦੱਸਾਂਗੇ ਬਾਈ ਜੀ। ਤੇ ਅੱਗੇ ਬਾਈ ਜੀ ਮੈਂ ਕਹਿੰਦਾ ਕੰਪਨੀ ਵਾਲੇ ਨੇ ਲਾਂਚ ਕੀਤਾਗਾ ਤੇ ਬਾਈ ਕੋਲੇ ਅਵੇਲੇਬਲ ਹੈਗਾ। ਠੀਕ ਹੈ ਬਾਈ ਜੀ। ਤਕਰੀਬਨ ਲੱਗ ਚੱਲੇ ਬਾਈ ਜੀ ਲੱਖ ਸਵਾ ਲੱਖ ਰੁਪਏ ਦਾ ਤੁਹਾਡਾ ਇਹ tractor ਮਗਰ ਫਾਇਦਾ ਹੋਊਗੀ ਹੋਊਗਾ। ਗੇਅਰ ਪ੍ਰੋ ਆ, 4 ਸਪੀਡ ਹੈਗਾ। ਟਾਇਰ ਤੁਸੀਂ ਦੇਖ ਸਕਦੇ ਹੋ ਜਮਾ ਨਵੇਂ ਵਾਂਗੂ ਪਏ ਨੇ। ਤੇ ਮਾਡਲ ਆ ਬਾਈ ਜੀ ਇਹ?
ਇਹ ਵੀਰੇ 23 ਮਾਡਲ ਹੈ।
ਠੀਕ ਹੈ ਜੀ, ਟੌਪ ਵਾਲਾ ਮਾਡਲ ਆ ਮਿੱਤਰੋ, 23 ਮਾਡਲ ਹੈਗਾ। ਤੇ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ। ਇਹ ਵੀ ਡਬਲ ਪੀਟੀਓ ਚ ਕਿ ਰਿਵਰਸ ਪੀਟੀਓ ਚ ਬਾਈ ਜੀ?
ਇਹ ਡਬਲ ਹੀ ਹੈ ਵੀਰੇ।
ਠੀਕ ਹੈ ਜੀ, ਇਹ ਵੀ ਬਾਈ ਜੀ ਡਬਲ ਪੀਟੀਓ ਗਾ। ਬਾਕੀ ਦੇਖ ਸਕਦੇ ਹੋ ਬਾਈ, ਚਿੱਟਾਂ ਚੁੱਟਾਂ ਅਜੇ ਤੱਕ ਨਾਲ ਦੀ ਪਈਆਂ ਨੇਗੀਆਂ। ਕੰਡੀਸ਼ਨ ਦਾ ਫੁੱਲ ਓਕੇ ਹੈਗਾ। ਤੇ ਇਹਦੀ ਡਿਮਾਂਡ ਬਾਈ ਜੀ?
ਇਹ ਵੀਰੇ 8,70,000 ਰੁਪਏ ਦਾ।
ਠੀਕ ਹੈ ਜੀ, 8,70,000। ਮੈਂ ਕਹਿੰਦਾ ਹੁੱਕ ਹੱਕ ਵੀ ਬਈ ਬਹੁਤ ਘੱਟ ਯੂਜ਼ ਕੀਤੀ ਹੋਈ ਹੈ ਨਾ ਬਈ?
ਹਾਂ ਵੀਰੇ, ਜੈਨੂੰ ਆਪਣੇ tractor ਸਾਰੇ, ਕਿਸੇ ਦਾ ਮੀਟਰ ਬੈਕ ਨਹੀਂ ਹੋਊਗਾ, ਕਿਸੇ ਦਾ ਕੁਝ ਨਹੀਂ, ਪੇਂਟ ਸ਼ੇਂਟ ਨਹੀਂ ਹੋਊਗਾ, ਗਾਰੰਟੀ ਹੋਊ।
ਠੀਕ ਹੈ ਜੀ, ਬਾਕੀ ਮੈਨੂੰ ਲੱਗਦਾ ਇੰਨੇ ਧੂਤੇ ਧਾਤੇ ਵੀ ਨਹੀਂ, ਐਂ ਖੜੇ ਨੇ ਨਾ ਮਿਲਣਾ।
ਨਹੀਂ, ਹਾਂਜੀ ਹਾਂਜੀ, ਚਾਰ ਚੂਰ ਪਾਈ ਜਾਂਦਾ ਜੀ ਯਾਰ, ਬਸ ਇਹਦਾ ਤੁਸੀਂ ਕੁਦਰਤੀ ਹੋ ਆ।
ਠੀਕ ਆ ਬਈ, ਠੀਕ ਆ ਬਈ, ਦੇਖ ਸਕਦੇ ਹੋ। ਠੀਕ ਹੈ ਜੀ, ਕੰਡੀਸ਼ਨ ਦਾ ਬਈ ਚੰਗਾ ਪਿਆ ਕੁੱਲ ਮਿਲਾ ਕੇ ਬਈ ਜੀ। ਨਵਾਂ ਤਾਂ ਮੈਨੂੰ ਲੱਗਦਾ ਥੋੜਾ ਰੇਟ 10 ਲੱਖ ਤੋਂ ਪਲੱਸ ਹੋਊਗਾ ਨਾ ਬਈ ਇਹਦਾ?
ਹਾਂਜੀ, 10.5 ਲੱਖ ਰੁਪਏ ਦਾ।
10.5 ਲੱਖ ਰੁਪਏ ਦਾ ਰੇਟ ਆ ਬਈ ਜੀ ਇਹਦਾ। ਤੇ ਅੱਗੇ ਆ ਗਿਆ ਬਾਈ ਜੀ 5405, ਇਹ ਵੀ ਬਾਈ ਜੀ ਗੇਅਰ ਪ੍ਰੋ ਹੈਗਾ, 4 ਸਪੀਡ ਹੈਗਾ। ਕੰਡੀਸ਼ਨ ਚੈੱਕ ਕਰ ਸਕਦੇ ਹੋ ਵੀ, ਫੁੱਲ ਕੋਕਾ ਤੇ ਫੁੱਲ ਨਵਾਂ tractor ਹੈਗਾ। ਬਾਕੀ ਡੈਕ ਲੱਗਾ ਹੋਇਆ, ਨਾਲ ਹੀ ਦੋਗੇ ਬਈ ਡੈਕ ਇਹ ਵੀ?
ਹਾਂਜੀ ਹਾਂਜੀ, ਜਿਵੇਂ ਖੜੇ ਆ ਬਈ ਉਵੇਂ ਸਾਰਾ।
ਠੀਕ ਹੈ ਜੀ, ਕਨੋਪੀ ਛਾਤਰੀ ਲੱਗੀ ਹੋਈ ਆ, ਬੰਪਰ ਵੀ ਨੀ ਬਈ ਅਜੇ ਤੱਕ ਪੇਂਟ, ਤੁਸੀਂ ਵੇਟ ਵਗੈਰਾ ਵੀ ਦੇਖ ਸਕਦੇ ਹੋ ਬਾਈ ਜੀ, ਸਾਰਾ ਓਰੀਜਨਲ ਹੈਗਾ, ਚੈੱਕ ਕਰ ਸਕਦੇ ਹੋ। ਕੰਡੀਸ਼ਨ ਦਾ ਵੀ ਬਾਈ ਚੰਗਾ ਪਿਆ ਹੈਗਾ, ਓਕੇ ਰਿਪੋਰਟ ਚ ਆ। ਤੇ ਇਹ ਮਾਡਲ ਹੋਊਗਾ ਬਾਈ ਜੀ?
ਇਹ ਵੀ ਵੀਰੇ 23 ਆ।
ਠੀਕ ਆ ਜੀ, ਲੈ ਮਿੱਤਰੋ 23 ਮਾਡਲ।
ਇਹ ਵੀ ਪੰਜਾਬ ਨੰਬਰ ਹੈਗਾ।
ਠੀਕ ਹੈ ਜੀ, ਇਹ ਵੀ ਪੰਜਾਬ ਨੰਬਰ ਹੈਗਾ।
ਹਾਂਜੀ।
ਠੀਕ ਹੈ ਜੀ, ਲੈ ਮਿੱਤਰੋ ਪੰਜਾਬ ਨੰਬਰ ਹੈਗਾ। ਤੇ ਇਹਦਾ ਪ੍ਰਾਈਸ ਬਾਈ ਜੀ?
ਇਹ ਵੀਰੇ 8,85,000 ਰੁਪਏ ਦਾ।
ਠੀਕ ਹੈ ਜੀ, 8,85,000 ਦਾ।
ਹਾਂਜੀ ਹਾਂਜੀ।
ਠੀਕ ਹੈ, ਕੰਡੀਸ਼ਨ ਦੇਖ ਸਕਦੇ ਬਾਈ।
ਇਹ ਚੱਲਿਆ ਮਤਲਬ 2000 ਘੰਟਾ, ਉਹ ਚੱਲਿਆ 700 ਘੰਟਾ ਮਤਲਬ।
ਠੀਕ ਹੈ ਜੀ, ਠੀਕ ਹੈ, ਉਹ 700 ਘੰਟਾ ਚੱਲਿਆ।
ਆ ਵੀ 800 ਘੰਟਾ ਚੱਲਿਆ, ਇਹ ਚੱਲਿਆ ਮਤਲਬ 7-800 ਘੰਟਾ ਹੀ ਇਹ ਚੱਲਿਆ ਹੋਊਗਾ ਜੀ।
ਠੀਕ ਹੈ ਜੀ, ਬਾਕੀ ਬਈ ਤੁਸੀਂ ਚੈੱਕ ਕਰ ਸਕਦੇ ਹੋ tractor ਫੁੱਲ ਕੁੱਲ ਮਿਲਾ ਕੇ ਬਈ ਤਕਰੀਬਨ ਜਿਵੇਂ ਤੁਹਾਨੂੰ ਮੈਂ ਆਖਿਆ ਹੈਗਾ ਬਾਈ ਜੀ, ਲੱਖ ਡੇਢ ਲੱਖ ਰੁਪਏ ਦਾ ਸਿੱਧਾ ਸਿੱਧਾ ਫਾਇਦਾ ਹੋਊਗਾ ਹੀ ਹੋਊਗਾ। ਨੰਬਰ ਪੰਜਾਬ ਹੀ ਰਹਿਣਗੇ ਬਈ ਜਿਹੜੇ tractor ਹੈਗੇ।
ਹਾਂ, ਨੰਬਰ ਪੰਜਾਬ, ਹਰਿਆਣਾ ਰਾਜਸਥਾਨ ਵੀ ਹੁੰਦਾ ਬਈ, ਸਾਨੂੰ ਬਾਰਡਰ ਤੇ ਰਹਿ ਗਏ ਨਾ।
ਠੀਕ ਹੈ ਜੀ, ਐਨਓਸੀ ਮਿਲ ਜੂਗੀ।
ਐਨਓਸੀ ਮਿਲ ਜੂ ਹਰਿਆਣੇ ਦਾ।
ਠੀਕ ਹੈ ਜੀ, ਤੇ ਅੱਗੇ ਹੈਗਾ ਬਾਈ ਜੀ 5210, ਚੈੱਕ ਕਰੋ ਕੰਡੀਸ਼ਨ ਮਿੱਤਰੋ tractor ਦੀ, ਗੇਅਰ ਪ੍ਰੋ, ਇਹ ਵੀ 4 ਸਪੀਡ ਹੈਗਾ ਨਾ ਬਾਈ ਜੀ?
ਹਾਂਜੀ, ਇਹ ਹਰਿਆਣਾ ਸਰਸਾ ਨੰਬਰ ਹੈ ਵੀਰੇ।
ਠੀਕ ਹੈ ਜੀ, ਠੀਕ ਹੈ ਜੀ, ਇਹਦਾ ਆਪਣੇ ਏਰੀਏ 'ਚ ਹੀ ਆ ਗਿਆ ਨਾ ਬਾਈ, ਜਿਵੇਂ ਲਾ ਲਈਏ ਆਪਾਂ।
ਹਾਂਜੀ ਹਾਂਜੀ, ਫਸਟ ਓਨਰ ਹੈ ਸਾਰੇ tractor.
ਠੀਕ ਹੈ ਜੀ, ਇਹਦੇ ਟਾਇਰ ਬਾਈ ਨਾਲ ਦੇ?
ਨਾਲ ਦੇ ਹੀ ਵੀਰੇ।
ਠੀਕ ਹੈ ਜੀ, ਨਾਲ ਦੇ ਟਾਇਰ ਨੇ ਮਿੱਤਰੋ, ਕੰਡੀਸ਼ਨ ਚੈੱਕ ਕਰ ਸਕਦੇ ਹੋ tractor ਦੀ ਬਾਈ, ਓਕੇ ਰਿਪੋਰਟ 'ਚ ਆ, ਫੁੱਲ ਕੋਕਾ ਪੀਸ ਪਿਆ ਗਾ, ਓਕੇ ਚੈੱਕ ਕਰ। ਤੇ ਬਾਈ ਨਗ ਸਾਰੇ ਪੂਰੇ ਮਿਲਣਗੇ ਬਾਈ?
ਹਾਂਜੀ ਹਾਂਜੀ,
ਠੀਕ ਹੈ ਜੀ, ਨਗ ਡੰਡਾ ਫੱਟੇ ਬਾਈ, ਛਾਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ।
ਇਹਦਾ ਲਾਹੇ ਲੂਹੇ ਪਏ ਨਾ ਹੁਣ, ਮਤਲਬ ਕੋਈ ਏਡਾ।
ਠੀਕ ਹੈ ਜੀ, ਨਗ ਪੂਰੇ ਮਿਲਣਗੇ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਬਾਈ 6.5 ਲੱਖ ਰੁਪਏ ਦਾ।
6.5 ਲੱਖ ਰੁਪਏ ਦਾ।
ਹਾਂਜੀ ਹਾਂਜੀ
ਆਹ tractor ਦਿਖਾਉਣਾ ਹੈਗਾ ਮਿੱਤਰੋ, ਤਕਰੀਬਨ ਕਿਸੇ ਕਿਸੇ ਭਰਾ ਕੋਲ ਆ ਤੇ ਕਿਸੇ ਕਿਸੇ ਵੀਰ ਨੇ ਦੇਖਿਆ ਹੈਗਾ। ਠੀਕ ਹੈ ਜੀ, ਪਰ ਤੁਹਾਨੂੰ ਅੱਜ ਆਪਾਂ ਇਹ ਵੀਡੀਓ ਦੇ ਵਿੱਚ ਦਿਖਾ ਦੇਣਗੇ, ਚੈੱਕ ਕਰ ਸਕਦੇ ਹੋ। ਕਹਿੰਦੇ ਬਾਈ ਜੀ ਇਹ tractor ਨਾ 855 ਨਾਲੋਂ ਵੀ ਵੱਧ ਜ਼ੋਰ ਮਾਰਦਾ।
ਹਾਂਜੀ
ਠੀਕ ਹੈ ਜੀ, ਅਸਲ 'ਚ ਬਾਈ ਇਹ ਆ ਅਸਲੀ 855 ਦਾ ਛੋਟਾ ਭਾਈ ਹੈ ਨਾ ਬਾਈ, 843 XM 3 star ਹੈਗਾ ਮਿੱਤਰੋ, 4x4 ਹੈਗਾ ਤੇ 2 ਸਪੀਡ ਚ ਹੈ ਬਾਈ ਜੀ ਇਹ?
ਹਾਂਜੀ ਹਾਂਜੀ ਹਾਂਜੀ, 2 ਸਪੀਡ ਹੈ ਵੀਰੇ।
2 ਸਪੀਡ ਹੈਗਾ ਮਿੱਤਰੋ, ਚੈੱਕ ਕਰ ਸਕਦੇ ਹੋ। ਟਾਇਰ ਬਈ ਇਹਦੇ ਨਾਲ ਦੇ ਨੇ?
ਟਾਇਰ ਨਾਲ ਦੇ, 550 ਘੰਟਾ ਚੱਲਿਆ।
ਠੀਕ ਹੈ ਜੀ, ਨਾਲ ਦੇ ਟਾਇਰ ਨੇਗੇ ਮਿੱਤਰੋ, 550 ਘੰਟਾ ਚੱਲ ਰਿਹਾ, ਟਾਇਰ ਚੈੱਕ ਕਰ ਸਕਦੇ ਹੋਗੇ ਬਾਈ ਜੀ, ਜਮਾਂ ਨਵੇਂ ਵਾਂਗੂ ਅਜੇ ਟਾਇਰ ਪਏ ਨੇਗੇ।
ਪੰਜਾਬ ਨੰਬਰ ਹੈ।
ਫਸਟ ਓਨਰ ਬਾਈ ਜੀ?
ਹਾਂਜੀ ਹਾਂਜੀ, ਫਸਟ।
ਠੀਕ ਹੈ ਜੀ, ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਬਾਈ 5,80,000 ਰੁਪਏ ਦਾ ਛੱਡਣਾ tractor.
ਠੀਕ ਹੈ ਜੀ, 5,80,000 ਰੁਪਏ ਦਾ tractor ਬਾਈ ਕਹਿੰਦਾ ਛੱਡਣਾਗਾ।
ਹਾਂਜੀ।
ਠੀਕ ਹੈ ਬਾਈ ਜੀ। ਤੇ ਅੱਗੇ ਦਿਖਾਉਣੇ ਆ ਕਿ ਤੁਹਾਨੂੰ 60 EPI ਦਾ, ਇਹ ਹੈਗਾ ਰਾਜਸਥਾਨ ਨੰਬਰ ਹੈ ਨਾ ਬਾਈ?
ਇਹ ਰਾਜਸਥਾਨ ਨੰਬਰ ਵੀਰੇ। ਇਹ ਸੈਕੰਡ ਓਨਰ ਆ, ਦੂਜੇ ਸਾਰੇ ਫਸਟ ਓਨਰ ਆ ਸਾਰੇ।
ਠੀਕ ਆ ਬਾਈ। ਠੀਕ ਹੈ ਜੀ, ਇਹ ਸੈਕੰਡ ਓਨਰ ਹੈਗਾ ਮਿੱਤਰੋ। ਬਾਕੀ ਦੇਖ ਸਕਦੇ ਹੋ ਕਿ ਬਾਈ ਜੀ ਜਿੰਨਾ ਹੈਗਾ tractor ਸਾਰਾ ਹੀ ਓਰੀਜਨਲ ਹੈਗਾ।
ਇਹ 13 ਮਾਡਲ ਹੈ, ਓਰੀਜਨਲ ਹੈ ਵੀਰੇ।
ਠੀਕ ਹੈ ਜੀ, ਸੁਪਰ ਮੈਕਸ ਮਾਡਲ ਆ ਗਿਆ ਬਾਈ ਜੀ, ਤੇ ਟਾਇਰ ਵੀ ਚੰਗੇ ਪਏ ਨੇਗੇ।
ਮਗਰਾੜ
ਤੇ ਮਗਰਾਟ ਬਾਈ ਜੀ?
ਮਗਰਾੜ ਓਰੀਜਨਲ ਆ ਬਈ, ਦਿਖਾ ਦੇ ਉੱਪਰੋਂ ਸਾਰਾ।
ਠੀਕ ਹੈ ਜੀ। ਲਓ ਮਿੱਤਰੋ, ਦੇਖ ਸਕਦੇ ਹੋ ਮਗਰਾਟ ਮਗਰੂਟ ਸਾਰੇ ਓਰੀਜਨਲ ਨੇ, ਜਿੰਨਾ ਵੀ ਹੈਗਾ tractor ਕੋਕਾ ਪੀਸ ਹੈਗਾ। ਤੇ ਮਾਡਲ ਬਾਈ ਜੀ?
ਇਹ 13 ਵੀਰੇ।
13?
ਹਾਂਜੀ।
ਠੀਕ ਹੈ ਜੀ, 13 ਮਾਡਲ ਹੈਗਾ। ਬਾਕੀ ਚੈੱਕ ਕਰ ਸਕਦੇ ਹੋ ਬਾਈ ਜੀ। NOC ਮਿਲ ਜੂ ਬਾਈ?
ਹਾਂ ਵੀਰੇ, ਮਿਲ ਜੂ।
ਠੀਕ ਹੈ ਜੀ, NOC ਮਿੱਤਰੋ ਇਹਦੀ ਮਿਲ ਜੂਗੀ। ਤੇ ਇਹਦੀ ਡਿਮਾਂਡ ਰੂ ਬਾਈ ਜੀ?
3,60,000 ਰੁਪਏ।
ਦੇਣ ਲੈਣ ਵਾਲਾ?
ਬਸ ਇਹੀ।
ਦੇਣ ਲੈਣ ਲਈ।
ਹਾਂਜੀ। ਖੂਹ ਪੱਟਦੇ ਹੀ ਨਹੀਂ ਬਈ, ਨਾ ਖੂਹ ਪੱਟੀਏ ਤਾਂ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਬਾਕੀ ਤੁਸੀਂ tractor ਬਾਈ ਤੁਹਾਨੂੰ ਜਿੰਨੇ ਹੈਗੇ ਸੀ ਬਾਈ ਦੇ ਸਾਰੇ tractor ਦਿਖਾਤੇ। ਠੀਕ ਆ ਬਾਈ ਜੀ।
ਇੱਕ 52 10 2 ਵੀਲ ਪੰਜਾਬ ਨੰਬਰ ਹੋਰ ਹੈਗਾ।
ਲੋਨ? ਠੀਕ ਹੈ ਜੀ, ਮਾਡਲ?
ਇੱਕ ਉਹ ਹੈਗਾ ਵੀਰੇ, 21 ਮਾਡਲ ਹੀ ਉਹ ਹੈ।
ਠੀਕ ਹੈ ਜੀ।
ਤੇ ਉਹ ਰਾਜਸਥਾਨ ਨੰਬਰ ਹੈ, ਉਹ 6.5 ਲੱਖ ਦਾ ਉਹ ਦੇ ਦੇ, ਫਸਟ ਓਨਰ ਹੀ ਉਹ ਹੈ।
ਠੀਕ ਹੈ ਜੀ। ਇਹਨਾਂ ਦੇ ਬਾਈ ਸਾਰਿਆਂ ਦੇ?
ਇੱਕ 4 ਵੀਲ 52 10 23 ਮਾਡਲ ਹੋਰ ਹੈ, ਉਹ ਚੱਲਿਆ 1500 ਘੰਟਾ ਵੀ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਟਾਇਰ ਹੈਗੇ 80 ਕੁ ਪੈਸੇ।
ਮਾਡਲ?
ਉਹ ਵੀ 23 ਮਾਡਲ ਹੈ ਵੀਰੇ, ਉਹ ਪੰਜਾਬ ਨੰਬਰ।
ਠੀਕ ਹੈ ਜੀ। ਠੀਕ ਹੈ, ਮੈਨੂੰ ਲੱਗਦਾ ਸਾਰੇ ਜਿੰਨੇ ਜੌਂਡੀਅਰ ਲੈਣੇ ਟੌਪ ਮਾਡਲ ਹੀ ਲੈਣੇ ਨਾ ਬਾਈ?
ਹਾਂਜੀ ਵੀਰੇ।
ਠੀਕ।
ਵੀਰੇ ਉੱਚੇ ਮਾਡਲ ਦਾ ਲਾਂਭਾ ਨਹੀਂ ਆਉਂਦਾ।
ਠੀਕ ਹੈ ਜੀ।
ਬਾਕੀ ਜਿਹੜਾ 23 21 ਮਾਡਲ ਦਾ ਉਹਦੀ ਵਾਰੰਟੀ ਜੋ ਕੰਪਨੀ ਦੀ ਵਾਰੰਟੀ ਪੈਂਡਿੰਗ ਹੈਗੀ, ਉਹ ਮਿਲ ਜੂਗੀ।
ਠੀਕ ਹੈ ਜੀ, ਉਹ ਮਿਲ ਜਾਂਦੀ।
ਹਾਂ, ਉਹ ਆਪਾਂ ਦਵਾ ਦਿਆਂਗੇ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈ ਬਾਈ ਜੀ?
ਹੈਗੀ ਹੈ ਬਈ, ਉਹ ਤਾਂ ਅਗਲੇ ਦਾ ਸਿੰਬਲ ਸੁੰਬਲ ਸਹੀ ਹੋਵੇ, ਕੋਈ ਚੱਕਰ ਨਹੀਂ।
ਠੀਕ ਹੈ। ਠੀਕ ਹੈ ਜੀ। ਮਤਲਬ ਜੇ ਬਾਈ ਤੁਹਾਡਾ ਸਿਬਲ ਸਹੀ ਹੈਗਾ, ਤਕਰੀਬਨ ਬਈ ਥੋੜੇ ਪੈਸਿਆਂ ਨਾਲ ਵੀ ਬਾਈ ਕੋਲੋਂ tractor ਲਿਜਾ ਸਕਦੇ ਹੋ।
ਆ ਲੱਖ ਰੁਪਈਆ ਭਰ ਕੇ ਚਲੋ।
ਠੀਕ ਹੈ ਬਾਈ ਜੀ। ਤੇ ਗੱਲਬਾਤ ਕਰੀਏ ਪੁਰਾਣਾ tractor ਬਾਈ ਕੱਟ
ਪੁਰਾਣਾ ਬਈ ਹੁਣ ਤਾਂ ਨਾ ਹੀ ਹੁੰਦੇ।
ਕੰਡੀਸ਼ਨ ਦੇਖ ਕੇ।
ਹਾਂ, ਬਾਕੀ ਭਾਈ ਕਰਨਾ ਪੈਂਦਾ ਹੁਣ ਦੇ ਹਿਸਾਬ ਨਾਲ।
ਠੀਕ ਆ ਬਾਈ, ਮਤਲਬ ਅੱਗੇ ਗਾਂਹ ਪਛਾਂ ਕਰ ਲੈਂਦੇ ਹੋ ਨਾ ਬਾਈ?
ਹਾਂਜੀ।
ਠੀਕ ਆ ਬਾਈ ਜੀ। ਤੇ ਮੋਬਾਈਲ ਨੰਬਰ ਬਾਈ ਜੀ?
98154 ਵੀਰੇ 00247।
ਠੀਕ ਹੈ ਜੀ। ਤੇ ਲੋਕੇਸ਼ਨ ਮੇਨ ਬਾਈ ਜੀ?
ਲੋਕੇਸ਼ਨ ਬਾਈ ਪਿੰਡ ਫੱਲੜ, ਪੱਕਾ ਕਲਾ ਵੱਡਾ ਪਿੰਡ ਹੈ ਨੇੜੇ, ਤੇ ਰੁਲਦੂ ਵਾਲੇ ਤੋਂ ਲਿੰਕ ਰੋਡ, ਇਧਰੋਂ ਰਿਫਾਈਨਰੀ ਰੋਡ ਹੋ ਕੇ ਬਠਿੰਡੇ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਬਾਈ ਜੀ।
ਡੱਬਵਾਲੀਓਂ 10 ਕਿਲੋਮੀਟਰ, ਬਠਿੰਡੇ 25 ਕੁ ਵੀਰੇ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ ਬਾਈ ਜੀ।
ਓਕੇ ਵੀਰੇ, ਠੀਕ ਹੈ।
ਸਤਿ ਸ਼੍ਰੀ ਅਕਾਲ। ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।